ਬਾਅਦ ਕਦੋਂ, ਜਦੋਂ ਮਿਲਣਾ ਉਦੋਂ ਹੀ ਫਿਰ ਚਾਹ ਠਾਰ ਕੇ ਦੁਬਾਰਾ ਦੇਣੀ ਆ।
ਵੇ ਭਰਾਵਾ, ਖੱਟੀਆਂ ਵੀ ਆ ਤੇ ਖਰਾਬ ਵੀ, ਖਰਾਬ ਵੀ ਆ।
ਇਹ ਭਾਜੀ ਘਬਰਾ ਮਾੜਾ ਜਿਹਾ, ਜ਼ਿਆਦਾ ਜਾਂਦੇ ਭਾਈ ਵੀਰ ਜੀ, ਹਨਾ। ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਤੇ ਭਾਜੀ ਤਿਆਰ ਹੋ ਫਿਰ? ਚੱਲੀਏ? ਲੈ ਲਓ ਫਿਰ ਬਾਬੇ ਦਾ ਨਾਂ ਧਿਆ ਲਓ ਫਿਰ ਬਾਬੇ ਸਾਰੇ। ਗੱਡੀ ਮੈਂ ਚਲਾਉਣ ਲੱਗਾ ਜੀ। ਮਾਤਾ ਉਹਨਾਂ ਨੇ ਪਾਣੀ ਪਾਤਾ ਜੀ ਟਾਇਰਾਂ ਤੇ। ਬਾਬਾ ਮਿਹਰ ਕਰੇ, ਸੁੱਖ ਸੁੱਖਾਂ ਦਾ ਆਪਣਾ ਸਫ਼ਰ ਲੰਘੇ, ਬਹੁਤ ਵਧੀਆ। ਹਾਸੇ ਖੇਡਣ ਜਾਈਏ ਤੇ ਹਾਸੇ ਖੇਡਣ ਆਈਏ। ਚਲੋ ਵੀ ਬਾਏ ਬਾਏ, ਟਾਟਾ ਕਰ ਲਓ ਸਾਰਿਆਂ ਨੂੰ ਭਾਈ।
ਵਿਚਾਰੇ ਨੂੰ ਮਿਲੇ ਹੀ ਨਹੀਂ।
ਕਿਹਨੂੰ?
ਉਹਨੂੰ ਜਿਹੜੇ ਉਹ ਸਿੰਮੇ ਨੂੰ, ਉਹਨੇ ਗੁੱਸਾ ਕਰ ਜਾਣਾ।
ਚਲੋ।
ਕੋਈ ਨਾ, ਮਿਲ ਲਾ, ਹਾਰਨ ਮਾਰ।
ਆਵੇ ਬਸ ਆਵੇ, ਆਪਾਂ ਰੋਕ ਲਈ ਗੱਡੀ। ਚਲੋ, ਇੱਕ ਬੰਦਾ ਰਹਿ ਗਿਆ ਸੀ ਮਿਲਣ ਵਾਲਾ ਹਲੇ, ਕੋਈ ਗੱਲ ਨੀ। ਹਾਂ।
ਅੱਛਾ, ਨਹੀਂ ਉੱਥੇ ਜਾਣਾ।
ਕਰਦੇ ਆ ਸੈਟਿੰਗ।
ਹਾਂਜੀ ਭਾਜੀ, ਕੀ ਕਹਿਣਾ?
ਚੈੱਕ ਕਰ ਲਈ।
ਹਵਾ ਟਾਇਰਾਂ ਚੈੱਕ ਕਰਾ ਲਈਏ? ਕਰਾ ਲੈਨੇ ਭਾਜੀ। ਹੋਰ ਕੁਝ ਡਿਮਾਂਡ ਭਾਜੀ? ਓਕੇ ਭਾਜੀ। ਆਪਣਾ ਕੱਲਾ ਪੋਲਿਊਸ਼ਨ ਹੀ ਰਹਿੰਦਾ ਬਾਈ, ਇਹਦਾ ਕਰਾਉਣ ਵਾਲਾ, ਉਹ ਕਰਾ ਲਈਏ ਜਾਂਦੇ ਰਾਹ 'ਚ।
ਅੰਮ੍ਰਿਤਸਰ ਰੋਡ ਤੋਂ।
ਹਾਂ, ਉਹ ਕਰਾ ਲੈਨੇ ਬਸ। ਸਾਨੂੰ ਬ੍ਰੇਕ ਵੱਜ ਚੁੱਕੀ ਆ, ਕਿਉਂਕਿ ਗਾਂਹ ਅਸੀਂ ਦਿੱਲੀ ਜਾਣਾ ਤੇ ਸਾਨੂੰ ਫਾਸਟੈਗ ਜ਼ਰੂਰੀ ਆ, ਨਹੀਂ ਤਾਂ ਸਾਨੂੰ ਟੈਕਸ ਬੜਾ ਡਬਲ ਪੈ ਜਾਣਾ ਜੀ। ਉਹ ਵੀਰ ਹੋਣੀ ਆਪਣਾ ਬਣਾ ਕੇ ਦੇਣਗੇ ਕਾਰਡ, ਬਜਾਜ ਕਾਰਡ। ਉਹ ਖੰਘ ਆ ਗਈ, ਵੇਖੀਂ ਕਿਤੇ, ਵੇਖੀਂ ਹੱਥੋਂ ਨਾ ਆ ਜੇ ਕਿਤੇ। ਪਾਣੀ ਪੂਣੀ ਪਿਆਓ ਕੁੜੀਏ, ਪਾਣੀ ਪਿਆ ਵੇ ਪੈਰਾਂ 'ਚ ਤੇਰੇ, ਪੀਓ ਪਾਣੀ।
ਇੰਨੀ ਫਿਕਰ ਹੀ ਹੈ ਨਹੀਂ ਮੈਂ।
ਲੈ, ਦੱਸ।
ਕੁੜੀ ਵੇ ਠੱਗੀ ਜਾਂਦੀ।
ਦੱਸ ਭਾਈ, ਮੂੰਹ ਨੂੰ ਲਾ ਦਈਏ ਬੋਤਲ? ਆਹੋ, ਜੇ ਹੱਥ ਦੁਖਦੇ ਆ ਤੇ ਵੇਖ ਲਾ। ਆਹੋ, ਬੁੱਕਾਂ 'ਚ ਪਿਆ ਦਿੰਨੇ ਭਾਈ ਪਾਣੀ ਤੈਨੂੰ। ਇਹ ਕਿਹੜੀ ਗੱਲ ਕਰਤੀ ਦੱਸ। ਹੈਂ ਭਾਜੀ? ਆਹੋ। ਦੁੱਧ 'ਚ ਪੱਤੀ ਚੱਲੇ ਹੁਣ। ਥੋੜ੍ਹੀ ਜਿਹੀ ਮਾੜੀ ਐਨਰਜੀ ਦੀ ਲੋੜ ਪੈ ਗਈ ਬਾਈ ਸਾਰਿਆਂ ਨੂੰ।
ਐਨਰਜੀ ਮੁੱਕ ਗਈ ਆ।
ਐਨਰਜੀ ਮੁੱਕ ਗਈ, ਵਾਹ ਜੀ।
ਮੈਂ ਖੁੱਲ੍ਹਾ ਵਾਲੇ ਬੈਠਾ ਨਾ, ਨੀਂਦ ਹੀ ਬਹੁਤ ਸੋਹਣੀ ਆਉਂਦੀ ਐ, ਜਿਵੇਂ
ਇਹ ਤਾਂ ਉੱਥੇ ਲੇਟਣ ਲੱਗ ਗਿਆ ਗੱਡੀ 'ਚ, ਕਹਿੰਦਾ ਮੈਂ ਤਾਂ ਕੱਲਾ ਇਹ ਚਾਹ ਹੀ ਪੀਣੀ।
ਮੈਂ ਤਾਂ ਰੁਕਣਾ ਹੀ ਹਵੇਲੀ 'ਚ, ਮੈਂ ਤਾਂ ਰੁਕਣਾ ਹੀ ਇੱਥੇ ਆ। ਮੈਂ ਤਾਂ ਸਪਰਿੰਗ ਰੋਲ ਵੀ ਖਾਣੇ ਆ ਹਰੀ ਚਟਨੀ ਦੇ ਨਾਲ।
ਹਾਂ। ਹੈਂ? ਕਿਵੇਂ, ਕਿਵੇਂ?
ਇਹ ਵੀ ਭਰਨਾ ਪੈ
ਨਹੀਂ, ਉਹਨਾਂ ਨੂੰ ਪਤਾ ਇੱਥੇ ਕਿਵੇਂ ਦੇ ਆਉਂਦੇ, ਉਹਨਾਂ ਨੇ ਕੱਚ ਦੀਆਂ ਗਲਾਸੀਆਂ ਰੱਖੀਆਂ ਹੀ ਨਹੀਂ। ਸਟੀਲ ਦੇ ਚਮਚੇ ਤੇ ਸਟੀਲ ਦੇ ਗਲਾਸ ਹੀ ਰੱਖੇ ਆ। ਆਹੋ, ਇਹ ਇਹੋ ਜਿਹੇ ਆ ਸਕਦੇ ਆ ਇੱਥੇ ਬੰਦੇ ਜਿਹੜੇ ਐ ਮੁੱਕੀ ਜ਼ੋਰ ਨਾਲ ਮਾਰਦੇ, ਕੱਚ ਦੀ ਗਲਾਸੀ ਤੋੜ ਦੇ। ਵੇਖਿਆ, ਆਉਂਦੇ ਸਾਰ ਹੀ ਪਸੰਦ ਆਇਆ, ਸਨੈਪਚੈਟ ਪਾ ਕੇ ਆਇਆ ਉਹਦੀ ਫੋਰਡ ਦੀ।
ਗੁੱਸਾ ਰਹਾ ਟੈਂਕੀਆਂ ਕੋਲੇ ਤਾੜਤਾ ਨਾ।
ਨਾਲ ਹੀ ਲੈ ਲੈ। ਹਾਂ, ਟੇਚੀਆਂ ਕੋ ਭਾਦਾ ਗੁੱਸਾ ਕੱਢਦਾ ਹੋਣਾ ਆਪਦਾ। ਇਹ ਨਾ ਫਰਸਟ੍ਰੇਟ ਨਾ ਹੋ ਇੰਨਾ, ਕੋਈ ਗੱਲ ਨਹੀਂ, ਅਸੀਂ ਤੇਰੀ ਮਜਬੂਰੀ ਸਮਝਦੇ ਆਂ। ਆਹ ਜਿਹੜਾ ਤੂੰ ਕੱਟ ਪਵਾ ਕੇ ਆਇਆ ਨਾ ਸਿਰ 'ਚ, ਆਏ ਹਾਏ, ਸਹੁੰ ਲੱਗੇ ਗੁਲਾਬ ਸਿੱਧੂ ਹੀ ਲੱਗਦਾ।
ਲੈ।
ਬਈ ਚਾਹ ਪੱਤੀ ਫੁੱਲ ਹੀ ਰੱਖਣੀ।
ਵੀਰੇ, ਦੁੱਧ 'ਚ ਪੱਤੀ ਕਰਾਈ ਇਸੇ ਕਰਕੇ, ਠੀਕ ਹੈ ਨਾ? ਛਕੋ ਪਹਿਲਾਂ। ਗੱਗੂ ਜੀ ਦਾ ਫੋਨ ਆ ਗਿਆ, ਕਹਿੰਦੇ ਮੇਰੇ ਵੀਰੋ। ਹੈਲੋ, ਅਸੀਂ ਹਵੇਲੀ ਢਾਬੇ ਕੋਲ। ਹੈਂ? ਇਹ ਹੈਗੀ ਸੰਗਰੂਰ ਰੋਡ ਤੇ, ਤੇ ਦੁਗਾਲ ਕੋਲ। ਦੁਗਾਲ ਕੋਲ, ਦੁਗਾਲ ਕੋਲ ਆ। ਦੁੱਗਲ, ਸੌਰੀ, ਦੁੱਗਲ। ਹਾਂ ਹਾਂ, ਹਰਿਆਣੇ ਐਂਟਰ ਹੋ ਗਿਆ। ਵੈਸੇ ਪੰਜਾਬ ਦਾ ਆਖਰੀ ਪਿੰਡ ਹੀ ਰਹਿ ਜਾਂਦਾ ਮੈਨੂੰ ਲੱਗਦਾ, ਪਟਿਆਲੇ ਵਾਲਾ ਪਿੰਡ ਹੈ।
ਬੰਨ੍ਹ ਟੱਪ ਗਏ ਅਸੀਂ। ਹੈਲੋ, ਕੋਈ ਖਬਰ ਖਬਰ ਤਾਂ ਨਹੀਂ ਸੀ?
ਦੱਸ ਦੇ ਕੋਈ।
ਦੱਸ ਦੇ।
ਸੀਰੀਅਸ ਗੱਲ ਹੈਗੀ ਤੇ ਕੋਈ ਕਰ ਦੇ ਸਾਡੇ ਕੋਲ।
ਦੱਸ ਦੇ। ਕੱਲੇ ਹੀ ਐਵੇਂ ਕੋਈ ਨਹੀਂ ਹੈਗਾ।
ਉਡੀਕਣ ਡਏ ਤੈਨੂੰ।
ਮੈਨੂੰ ਪਤਾ ਲੱਗ ਗਿਆ। ਚੋਰੀ ਦੀ ਡੰਡ ਲੱਗਦਾ।
ਆਖਰੀ ਵਾਰੀ ਚਾਹ ਹੁਣ ਫਿਰ ਠਾਰ ਕੇ ਦੇਣ ਲੱਗੇ ਹਨਾ ਤੁਸੀਂ। ਫਿਰ ਤਾਂ ਕਾ ਸਾਲ ਬਾਅਦ, ਪਤਾ ਨਹੀਂ 6 ਮਹੀਨਿਆਂ ਬਾਅਦ ਕਦੋਂ ਜਦੋਂ ਮਿਲਣਾ, ਉਦੋਂ ਹੀ ਫਿਰ ਚਾਹ ਠਾਰ ਕੇ ਦੁਬਾਰਾ ਦੇਣੀ ਆ। ਵੇਖ ਲਾ ਸਾਰੀ ਦੁਨੀਆ, ਅਸੀਂ ਸਾਰਿਆਂ ਨੇ ਕੱਪਾਂ 'ਚ ਪੀ ਲਈ ਆ। ਇੱਧਰ ਵੇਖੋ, ਸਪੈਸ਼ਲ ਚਾਹ ਠਰਨ ਡਈ ਆ ਬਈ। ਇਹ ਹੁਣ ਇਹ ਬਾਈ ਦੱਸੀਂ ਗੱਲ, ਇਹ ਭਾਜੀ ਨੂੰ ਜਾਣ ਦੀ ਕਾਹਲੀ ਆ ਕਿ ਇਹ ਮੋਹ ਪਿਆਰ ਆ? ਗੱਲਾਂ ਦੋ ਆ ਹਨਾ, ਗੱਲਾਂ ਦੋ ਆ। ਇਹ ਮੋਹ ਵੀ ਆ ਤੇ ਪਰ ਕਾਹਲੀ ਵੀ ਆ ਜਾਣ ਦੀ, ਭਾਈ ਮੇਰੀ ਕਿਤੇ ਫਲਾਈਟ ਮਿਸ ਨਾ ਹੋ ਜੇ, ਚੜ੍ਹਨਾ ਵੀ ਆ ਵਾਪਸ। ਚੱਲ ਠੀਕ ਆ। ਅੱਗੋਂ ਕਹਿੰਦੀ ਮੈਂ ਤਾਂ ਹੀ ਰੋਨੀ ਆ, ਮੇਰੇ ਨਿੱਕੇ ਨਿੱਕੇ ਕੰਮ ਬਾਅਦ ਚ ਕਿੰਨੇ ਕਰਨੇ ਕਹਿੰਦਾ।
ਮੈਂ ਰੋਨੀ ਤਾਂ ਹੀ ਆ, ਮੈਨੂੰ ਚਲੇ ਜਾਣਾ ਤੇ ਮੈਨੂੰ ਆਹ ਕੌਣ ਠਾਰ ਕੇ
ਚਾਹ ਕੌਣ ਠਾਰ ਕੇ ਦਵਾਉਣਾ?
ਵੀ ਭਰਿਆ ਆਈਆਂ ਤੇ ਮੂੰਹ 'ਚ ਵੀ ਫੁੱਲਣ ਡਿਆ।
ਹਾਂ, ਵੇਖ ਲਾ, ਰੋਣ ਵਾਲਾ ਮੂੰਹ ਬਣਾ ਲਿਆ ਵਾ।
ਫਿਰ ਕੰਟਰੋਲ ਨਹੀਂ ਹੋਣਾ ਫਿਰ ਮੈਨੂੰ। ਫਿਰ ਮੈਂ ਜਦੋਂ ਰੋਣ ਲੱਗ ਜਾਂਦੀ, ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਾਹਤੋਂ ਰੋਈ ਜਾਂਦੀ ਆ।
ਆਹੋ, ਜਿਵੇਂ ਭੰਗ ਵਾਲੇ ਬੰਦੇ ਨੂੰ ਹਨਾ, ਇਹ ਨਹੀਂ ਪਤਾ ਲੱਗਦਾ ਮੈਂ ਹੱਸੀ ਕਾਹਤੋਂ ਜਾਂਦਾ ਵਾਂ। ਉਹ ਫੇਰ ਕਹਿੰਦੀ ਮੈਂ ਰੋਈ ਕਾਹਤੋਂ ਜਾਂਦੀ ਆ, ਮੈਨੂੰ ਪਤਾ ਹੀ ਨਹੀਂ ਲੱਗਦਾ। ਦੱਸ। ਕੋਈ ਨਹੀਂ ਹਾਲ, ਚਲੋ।
ਗੁਰਕੀਰਤ, ਤੂੰ ਤਾਂ ਮੂਹਰੇ ਮੂਹਰੇ ਚੱਲ।
ਇਹ ਤੁਰਦੇ, ਕੀ ਗੱਲ ਜੇ?
ਇਹਨੂੰ ਕਦੋਂ ਦਾ ਤੋਰਿਆ, ਤੂੰ ਗੱਡੀ 'ਚ ਜਾ ਕੇ ਬਹਿ, ਹਜੇ ਤੂੰ ਇੱਥੇ ਫਿਰਦਾ, ਅਸੀਂ ਤਾਂ ਮਗਰੋਂ ਆ ਗਏ।
ਤੂੰ ਸਾਡੇ ਨਾਲੋਂ 5 ਮਿੰਟ ਐਡਵਾਂਸ ਤੁਰ ਪਿਆ ਕਰ, ਗੁਰਕਿਰਤ।
ਕਾਲੇ ਕੇ ਹਵੇਲੀ।
ਹੈਂ?
ਮੈਂ ਕਿਹਾ ਕਾਲੇ ਕੇ ਹਵੇਲੀ ਆ।
ਕਾਲੇ ਕੇ ਹਵੇਲੀ ਹੈ।
ਮੈਂ ਕਿਹਾ, ਉਹਨਾਂ ਨੇ ਕਿਹਾ ਤੁਸੀਂ ਇਹਨੂੰ ਜ਼ਿਆਦਾ ਭੇਤ ਨਾ ਦਿਓ, ਇਹਨੇ ਸਾਰੇ ਪਿੰਡ 'ਚ ਰੌਲਾ ਪਾ ਦੇਣਾ।
ਗੁਰਕਿਰਤ ਨੇ? ਹਾਂ, ਹੈ ਵੀ ਐਵੇਂ ਦਾ ਜੀ।
ਆਹ ਛੱਡੂ।
ਕੀ ਆ? ਕੀ ਆ, ਕੀ ਆ? ਹਾਂ।
ਗੱਡੀ ਚੜਾ ਸਿੱਧਾ।
ਬੈਠੋ, ਬੈਠੋ।
ਲੱਗੇ।
ਲਓ ਵੀ ਗੁਰਕੀਰਤ ਜੀ ਨੂੰ ਲਾਹੁਣਾ ਬਹੁਤ ਔਖਾ ਹੋਇਆ ਹੋਇਆ ਥੋੜ੍ਹਾ ਜਿਹਾ।
ਗੁਰਕੀਰਤ ਵਾੜ ਹੈ ਤੁਸੀਂ।
ਗੁਰਕੀਰਤ Honi ਔਖੇ ਜਿਹੇ ਹੋ ਕੇ ਬੈਠੇ ਆ, ਔਖੇ ਜਿਹੇ ਹੋ ਕੇ ਬੈਠੇ ਗੁਰਕੀਰਤ Honi.
ਆ ਕੀ ਆ?
ਉਂਗਲ ਨਾ ਨਹੀਂ ਦੇਣੀ, ਮੇਰੀ ਉਂਗਲ ਆ ਜਾਣੀ ਵਿੱਚ ਜਿੱਥੇ ਮੈਂ ਰੱਖੀ ਸੀ। ਦੋਏ ਨੇ ਕੋ ਹੱਸ ਕੇ ਦੰਦ ਕੱਢ ਕੇ ਵਿਖਾ ਦੇਣੇ ਸੀ।
ਐਡੀ ਦੂਰ ਲੈ ਟੈਕਸ ਕਰੋ।
ਆਹੋ, ਉਂਗਲ ਹੀ ਦੇ ਦੇਣ ਲੱਗੀ ਸੀ ਵਿੱਚ ਹੁਣੇ ਤੇ।
ਉਹ ਪੈਰ ਚ ਫਸ ਗਿਆ ਓਏ।
ਜਾ ਓਏ, ਉੱਤਰ, ਉੱਤਰ ਜਾ, ਉੱਤਰ ਜਾਏਗਾ? ਉੱਤਰੋ, ਉੱਤਰੋ ਫਿਰ। ਇਹਨਾਂ ਨੂੰ ਹੁਣ ਸਮਝ ਨਹੀਂ ਆਉਂਦਿਆ ਸਾਹਮਣੇ ਕੀ ਬਣਿਆ ਵਾ। ਹੈਂ?
ਜੋ ਵੀ ਆ, ਬਸ ਡਰਾਵਣਾ ਆ।
ਡਰਾਵਣਾ ਜਿਹਾ ਹਾਲ ਹੈ।
ਆਹ ਤਾਂ ਲਾਈਟ ਕਾਹਤੋਂ ਲਾਈ ਇਹਨਾਂ ਨੇ ਇੱਥੇ?
ਹਾਏ ਓ ਰੱਬਾ।
ਜਾਂ ਲਾਈਟ ਵੀ
ਉਹ ਤੈਨੂੰ ਪਤਾ ਉਹਨਾਂ ਨੇ ਮੂੰਹ ਲਾਇਆ ਕਿਸੇ ਦਾ।
ਲਾਈਟ ਦੀਆਂ ਗਈਆਂ ਆਹ ਵਾਲੀ।
ਇਧਰੋਂ ਖਿੱਚ।
ਹੈਂ?
ਨਹੀਂ, ਉਹ
ਨਹੀਂ ਸਹੀ ਹੁੰਦੀ, ਮੇਰੀ ਵੀ ਕਰਨੀ।
ਤੈਨੂੰ ਪਤਾ ਓਏ, ਇਹ ਪਤਾ ਕਿਹੜਾ ਮੂੰਹ ਲਾਇਆ ਇਹਨਾਂ ਨੇ?
ਤੇਰਾ ਲਾਇਆ।
ਜਿਹੜਾ ਬਾਹਰਲੇ ਬੰਨੇ ਲਾਈਦਾ ਹੁੰਦਾ ਵਾ, ਨਜ਼ਰ ਨਾ ਲੱਗੇ, ਨਜ਼ਰ ਨਾ ਲੱਗੇ। ਹੈਂ? ਮੂੰਹ ਨੇ ਠਾਤਾ।
ਇਹਨਾਂ ਦੇ ਧਰਮ।
ਉਦੋਂ ਤਾਂ ਉਹ ਕਹਿੰਦਾ ਸੀ ਉਹ ਦੂਜੀ ਚ ਹੀ ਜਾਣਾ, ਕਿਹੜੀ ਹਵੇਲੀ ਕਹਿੰਦਾ ਸੀ? ਮੰਨਤ ਹਵੇਲੀ ਚ ਹੀ ਕਹਿੰਦਾ ਜਾਣਾ ਮੈਂ। ਹੁਣ ਵੇ ਫੋਟੋਆਂ ਖਿੱਚੀ ਜਾਂਦਾ ਹੈ। ਸਨੈਪਚੈਟ ਆ ਪਹੁੰਚ ਤਾਂ ਅੱਗੇ ਆ ਸਾਰਿਆਂ ਨਾਲੋਂ ਇਹ। ਵੱਡਾ ਸਨੈਪਚੈਟਰ ਆ ਸਾਡਿਆਂ ਚੋਂ ਸਾਰਿਆਂ ਨਾਲੋਂ ਜ਼ਿਆਦਾ ਹੈ।
ਲੈ, ਮੇਰੇ ਲਈ ਗਿਆ ਵਿਚਾਰਾ। ਉਹ ਦੇਖੋ।
ਵੀਰ ਜੀ, ਇੱਧਰ ਆਓ, ਕਿੱਧਰ ਗਏ ਚਲੇ ਜੇ?
ਜਾਣ ਦੇ, ਜਾਣ ਦੇ।
ਗੇਟ ਤਾਂ ਸਾਹਮਣੇ ਹੀ ਸੀਗਾ। ਲੱਭਣਾ ਔਖਾ ਹੋ ਗਿਆ ਕੰਮ। ਉਹ ਉਹਨੂੰ ਅੱਡ ਜ਼ਹਿਮਤ ਚ ਪਾਤਾ, ਉਹ ਅੱਡ ਛਿੱਛੋ ਪੰਜੇ ਚ ਹੁਣ ਪੈ ਗਿਆ ਕਿ ਫੋਟੋ ਕਿਵੇਂ ਖਿਚਾ ਹੋਣੇ ਦੀ ਮੈਂ, ਕਿਵੇਂ ਸਹੀ ਆਊ ਫੋਟੋ।
ਉਹਨੂੰ ਮੈਂ ਭੇਜ।
ਲੈ ਹੱਦ ਹੋ ਗਈ। ਵਾਹ ਜੀ ਵਾਹ, ਲੱਭ ਲਿਆ ਭਾਜੀ ਤੁਸੀਂ ਸਾਨੂੰ। ਵਾਹ ਜੀ ਵਾਹ। ਐਂ ਤਾਂ ਕਿਹਾ ਗਵਾਚ ਗਏ ਕਿਤੇ ਤੁਸੀਂ। ਗੁਰਕਿਰਤ ਹੋਣਾਂ ਨੇ ਆਪਦਾ ਢਿੱਡ ਹੀ ਭਰਨਾ। ਲੈ ਵੇਖਿਆ, ਇਧਰੋਂ ਕੌਲੀ ਚੱਕ ਲਈ ਸਾਡੀ ਗਰੀਬਾਂ ਦੀ। ਕੌਲੀ ਤੇ ਕਬਜ਼ਾ ਹੋ ਗਿਆ।
ਨਿੱਕੇ, ਆਪਾਂ ਤਾਂ ਮੁੜਦੇ ਵਕਤ ਵੀ ਖਾ ਲਾਂਗੇ, ਇਹਨਾਂ ਨੂੰ ਖਾ ਲੈਣ ਦੇ।
ਆਪਾਂ ਤਾਂ ਰੋਕਿਆ ਹੀ ਨਹੀਂ ਤੇ। ਹਾਂ, ਮੈਂ ਸ਼ੁਰੂ ਕਰਦਾ ਵੀਰੇ, ਕੌਲੀਆਂ ਲਿਆ ਦਿਓ ਸਾਨੂੰ, ਦੇ ਦਿਓ।
ਆਵੇ ਆ ਗਈ। ਪਾ ਕੇ ਦੇਵਾਂ?
ਆ ਮਾੜਾ ਜਿਹਾ ਸਾਫ਼ ਕਰ ਲਈ ਵਿੱਚ ਕੌਲੀ। ਹੈਂ?
ਤੈਨੂੰ ਕੀ ਦਾਲ ਪਾਣੀ ਤੋਂ ਦਾਲ
ਲਾਲਾਂ ਜੀਆਂ ਡਿੱਗਣ ਡੀਆਂ ਮੈਨੂੰ ਲੱਗਦਾ।
ਕਿਉਂ ਪਲੇਟਾਂ?
ਕੀ ਹੋ ਗਿਆ?
ਵੈਜ ਬਿਰਿਆਨੀ ਨਹੀਂ ਆਈ ਗੀ ਮੇਰੀ। ਅਸੀਂ ਨਹੀਂ।
ਰੋਟੀ ਨਹੀਂ ਖਾਣੀ ਤੂੰ?
ਹੁਣ ਮੈਂ ਵੈਜ ਬਿਰਿਆਨੀ ਨਾਲ ਹੀ ਢਿੱਡ ਭਰਨਾ ਨਾ। ਮੇਰੀ ਵੀਰ ਉਹ ਕੌਲੀ ਸਾਫ਼ ਹੋ ਕੇ ਆਉਂਦੀ ਆ, ਤੂੰ ਆਪਦੇ ਵਾਲੇ ਬੰਨੇ ਰੱਖ।
ਮੈਂ ਨਹੀਂ ਖਾਣੀ ਦਾਲ।
ਤੇ ਫਿਰ ਪਾਈ ਕਾਹਤੋਂ ਤੂੰ?
ਤੇਰੇ ਲਈ ਪਾਈ ਆ ਯਾਰ।
ਮੇਰੀ ਕੌਲੀ ਸਾਫ਼ ਹੋ ਕੇ ਆਉਂਦੀ ਆ।
ਸਾਫ਼ ਕਰਕੇ ਪਾਇਆ ਦਹੀਂ?
ਹਾਂ।
ਨਹੀਂ, ਨਹੀਂ, ਉਹ ਯਾਰ ਰੱਖ,
ਮੈਂ ਪਾਇਆ। ਮੈਂ ਪਾਇਆ। ਆ ਵੇਖ ਲੈ। ਸਾਰੀ ਖਰਾਬ ਕਰਤੀ ਹੁਣ ਦਾਲ।
ਕਿਉਂ ਖਰਾਬ? ਖਰਾਬ ਕਾਹਦਾ ਵੀ ਵਿੱਚ ਹੀ ਪਾਈ ਆ।
ਹੁਣ ਕੇ ਸਾਫ਼ ਕਰਕੇ ਪਾ।
ਤੇਰੇ ਲਈ ਆ।
ਉਹ ਵੀ ਪਾਤੀ ਭਰਾਵਾ, ਓਏ ਕੁੜੀ ਪਾਏ, ਅਮਨ ਪਾਈ ਜਾਂਦੀ ਆ।
ਦਾਲ ਦੋ ਕਹੀਆਂ ਸੀ।
ਦਾਲ ਦੋ ਕਹੀਆਂ। ਦਾਲ ਸਵਾਦ ਆ ਪਰ ਮੈਨੂੰ ਲੱਗਦਾ ਦਾਲ ਬਹੁਤ ਸਵਾਦ ਆ। ਲੈ ਹੁਣ ਰੱਖ ਵੀ ਲਈ ਤੂੰ।
ਤੇ ਮੈਂ ਖਾ ਲੈਣਾ ਹੁਣ ਕੀ।
ਲੈ ਤੇ ਫਿਰ ਤੂੰ ਮੇਰੇ ਵਾਲੀ ਕੌਲੀ ਤਾਂ ਸਾਫ਼ ਕਰਕੇ ਨਹੀਂ ਫੜਾਈ ਮੈਨੂੰ।
ਮੈਂ ਕਿਹਾ ਮੈਂ ਵੀ ਸਾਫ਼ ਕਰ ਲਾਂ।
ਆਪਦੇ ਵਾਲੀ ਤਾਂ ਚੰਗਾ ਕੜਛ ਫੇਰਿਆ ਜੇ ਤੂੰ। ਹੈਂ?
ਮੈਂ ਕਿਹਾ ਮੈਂ ਵੀ ਕਰ ਲਾਂ ਸਾਫ਼।
ਚੰਗੀ ਪੂੰਜੀ ਆਇਆ ਦੇ ਕਿੱਦਾਂ ਤੂੰ।
ਸਵਾਦ ਲੱਗਦੀ ਹੋਵੇ।
ਲਓ ਜੀ, ਫੂਡ ਟੇਸਟੀ ਸੀ ਜੀ? ਗੁੱਡ ਫੂਡ, ਮੈਨੂੰ ਤਾਂ ਬਹੁਤ ਵਧੀਆ ਲੱਗਾ ਭਾਜੀ ਫੂਡ। ਤੁਹਾਨੂੰ ਕਿਵੇਂ ਲੱਗਾ? ਗੁੱਡ ਸੀ ਨਾ ਫੂਡ, ਹਨਾ? ਤੇ ਉਹ ਹਲੇ ਗਿਆ ਉਹ ਜਲੇਬੀਆਂ ਖਾਣ। ਰੌੜੀ ਜਲੇਬੀ ਖਾਣੀ, ਵੇਖ ਲਓ, ਇਹਦੇ ਵੱਖਰੇ ਹੀ ਸ਼ੌਂਕ ਆ, ਦੁਨੀਆ ਤੋਂ ਲਹਿਦੇ ਸ਼ੌਂਕ ਹੀ ਆ, ਵੱਖਰੀ ਚੀਜ਼ ਹੀ ਖਾਣੀ। ਔਰ ਰੋਟੀ ਕਿਸੇ ਨੇ ਵੀ ਨਹੀਂ ਖਾਧੀ। ਰੋਟੀ ਇੱਕ ਵਧ ਗਈ ਯਾਰ, ਹਾਫ ਰੋਟੀ ਵਧ ਗਈ, ਹਾਫ ਰੋਟੀ ਵਧ ਗਈ। ਅਮਨ, ਤੂੰ ਹੁਣ ਰਸ ਮਲਾਈ ਤਾਂ ਖਾਣੀ ਨਹੀਂ, ਹਾਫ ਰੋਟੀ ਖਾ ਲਾ।
ਆਪਾਂ ਤਾਂ ਪਹਿਲਾਂ ਹੀ ਗੱਲ ਕੀਤੀ ਸੀ ਰੋਟੀ ਖਾਣੀ।
ਹਾਫ ਰੋਟੀ ਖਾ ਲਾ। ਨਹੀਂ, ਨਹੀਂ, ਅਮਨ ਦੀ ਇੱਕ ਵਧ ਗਈ, ਉਹਨੇ ਖਾਣੀ ਸੀ। ਆਵੇ ਪਈ ਥੋੜ੍ਹੀ ਜਿਹੀ ਦਾਲ ਪਈ ਆ। ਖਾ ਲਾ ਅਮਨ, ਖਾ ਲਾ, ਸੰਗੀ ਦਾ ਨਹੀਂ ਹੁੰਦਾ, ਕੋਈ ਨਹੀਂ, ਆਪਾਂ ਘਰ ਦੇ ਬੰਦੇ ਹੀ ਆ ਸਾਰੇ, ਕੋਈ ਨਹੀਂ ਹੁੰਦਾ।
ਨਹੀਂ, ਰਸ ਮਲਾਈ ਵੀ ਮਿਲੀ ਹੋਵੇ, ਬਰਫੀ ਸਪੈਸ਼ਲ ਵਾਲਾ, ਬਰਫੀ ਵਾਲਾ ਆਪਾਂ ਵੇਖ ਲੈਂਦੇ ਤੇ ਬਰਫੀ ਲੈ ਲੈਂਦੇ।
ਨਹੀਂ, ਨਹੀਂ, ਆਪਾਂ ਤਾਂ ਗੁੜ ਖਾਵਾਂਗੇ।
ਤੇ ਉਹ ਜਲੇਬੀਆਂ ਕੱਲਾ ਹੀ ਨਾ।
ਉਹ ਜਲੇਬੀਆਂ ਕੱਲੇ ਨੂੰ, ਉਹਨੂੰ ਮੈਂ ਪਹਿਲਾਂ ਹੀ ਕਿਹਾ ਜਲੇਬੀਆਂ ਉਹਨੇ ਹੀ ਖਾਣੀਆਂ, ਉਹਨੇ ਹੀ ਖਾਣੀਆਂ, ਮਗਰ ਬੈਠਾ ਖਾਈ ਜਾਓ, ਡਿਸਪੋਜ਼ਲ ਪਲੇਟ ਕਰਾਤੀ ਇਹਨੂੰ। ਹੈਂ? ਉਹੀ ਤਾਂ ਗੱਲ, ਮੈਂ ਡਿਸਪੋਜ਼ਲ ਤਾਂ ਹੀ ਕਰਾਈ ਪਹਿਲਾਂ ਹੀ ਜਲੇਬੀਆਂ ਚ ਆਪਾਂ। ਮੈਂ ਕਿਹਾ ਇਹ ਦੂਜੀ ਥਾਲੀ ਚ ਲਿਆ ਕੇ ਨਾ ਦਿਓ, ਮੈਂ ਵਿੱਚ ਹੀ ਰੱਖ ਲਏ ਹੋ ਗਏ। ਚਲੋ ਚਲੋ ਭਾਈ ਚੱਲੀਏ, ਇੱਧਰ ਟੈਨਸ਼ਨ ਪੈ ਗਈ ਭਾਈ। ਕਾਹਦੇ ਲਈ?
ਸਿਰ ਸੁਰ ਤਾਂ ਨਹੀਂ ਦੁਖਦਾ?
ਨਹੀਂ, ਐਵੇਂ ਸੁੱਖੀ ਸਾਂਦੀ ਸਿਰ ਦੁਖੀ ਜਾਵੇ।
ਸਾਡਾ ਤਾਂ ਦੁਖੀ ਜਾਂਦਾ ਨਾ।
ਤੁਹਾਡਾ ਹੀ ਦੁਖਦਾ। ਉੱਤੋਂ ਚੌਲ ਖਾ ਲਏ, ਹੋਰ ਵਾਈ ਬਣਾਉਣ ਨੂੰ ਵੀ ਗੈਸ ਹੋਰ ਬਣੇ ਤੇ ਹੋਰ ਸਿਰ ਨੂੰ ਚੜ੍ਹੇ ਹੋ। ਹੈਂ?
ਨਹੀਂ, ਮੈਂ ਸਾਰੇ ਨਹੀਂ ਖਾਧੇ।
ਵੇਖ ਲੈ, ਹੁਣ ਗੁਰਦੀਪ ਤੇ ਲਾ ਦੇ ਇਲਜ਼ਾਮ।
ਮੈਂ ਤਾਂ ਤੁਹਾਨੂੰ ਵੰਡਤੇ ਤਿੰਨਾਂ ਜਾਣਿਆਂ ਨੂੰ, ਵੇਖ ਲਓ ਅੱਜ ਚੌਲ।
ਸਾਨੂੰ ਨਹੀਂ, ਸਾਨੂੰ ਹਜਮ ਆ, ਸਾਨੂੰ ਸਾਰਾ ਕੁਝ ਹਜਮ ਆ ਬਈ। ਬਾਬੇ ਦੀ ਮਿਹਰ ਨਾਲ ਸਟੀਲ ਦੇ ਲਿਵਰ ਆ, ਕੱਚ ਨਹੀਂ ਕੱਲਾ ਹਜਮ ਹੁੰਦਾ, ਬਾਕੀ ਸਾਰਾ ਕੁਝ ਹਜਮ ਆ।
ਲਓ, ਕੱਲਾ ਸਿਲਵਰ ਪੇਪਰ ਲੈ ਕੇ ਆ ਗਿਆ ਮਾਂ ਦਾ ਪੁੱਤ।
ਉਹ ਫਿਰ ਆਪਾਂ ਨੂੰ ਆਪ ਨੂੰ ਕਰਨਾ ਪੈਣਾ।
ਗੱਡੀ 'ਚ ਹੀ ਕਰ ਲੈਨੇ ਆ ਫਿਰ ਜਾਂਦੇ।
ਜਲੇਬੀਆਂ ਤਾਂ ਲੈ ਲਾ ਆਪਦੀਆਂ।
ਤੁਸੀਂ ਤਾਂ ਜਾਓ, ਰੋਟੀ ਜਲੇਬੀਆਂ ਸਾਰਿਆਂ ਨੇ ਚੱਕਣੀਆਂ। ਕਿਵੇਂ? ਇਹ ਟੇਪ ਨਹੀਂ ਹੁੰਦੀ, ਨਵਾਂ ਖੁਲਾਇਆ ਸਪੈਸ਼ਲ। ਮੈਂ ਪੁਰਾਣੇ ਚੋਂ ਨਹੀਂ ਹੁੰਦਾ, ਨਵਾਂ ਹੀ ਚਾਹੀਦਾ। ਨਵੇਂ ਚੋਂ ਨਾ।
ਵੇਖ ਲੈ, ਕਿਤੇ ਕਾਊਂਟਰ ਤੋਂ ਪੱਟ ਕੇ ਤਾਂ ਨਹੀਂ ਦੇਤਾ।
ਉਹਦਾ ਨਵਾਂ ਲਿਆਇਆ, ਉਹ ਖੁਲਾ ਕੇ ਰੋਲ ਜਿਹਾ। ਪਤਾ ਕਹਿੰਦੀ ਰੋਲ ਹੀ ਲੈ ਜਾਣਾ, ਨਹੀਂ, ਨਹੀਂ।
ਜਲੇਬੀਆਂ ਨੂੰ ਕੀ ਕਹਿੰਦਾ?
ਕੀ ਆਂਹਦਾ ਜਲੇਬੀਆਂ?
ਤੂੰ ਹੀ ਆਰਡਰ ਕੀਤੀਆਂ।
ਤੇ ਤੂੰ ਵੀ ਨਾਲ ਹੀ ਸੀ ਮਿੰਟ।
ਆਪਣੀ ਤਾਂ ਕਪੈਸਿਟੀ ਕੋਈ ਨਹੀਂ ਹੈਗੀ, ਸਾਡੇ ਤੋਂ ਤਾਂ ਰੋਟੀ ਵੀ ਵਧ ਗਈ ਹਾਫ। ਜਾਣ ਕੇ ਬਿੱਲ ਵੀ ਭੇਜ ਦੇ ਯਾਰ, ਅਸੀਂ ਜਾਣਾ ਕਾ ਹੈ। ਗੁੜ ਨਹੀਂ ਆਇਆ ਗਾ ਹਾਲੇ ਤੱਕ, ਗੁੜ ਉਡੀਕਣ ਦਾ ਬੜੇ ਟਾਈਮ ਦਾ। ਹਾਂ, ਹੁਣ ਜਲੇਬੀ ਵੇਰ ਗਈ ਆ, ਐਂਡ ਦੇ ਟਾਈਮ 'ਚ ਜਲੇਬੀ ਵੇਰ ਗਈ।
ਗੋਲੀਆਂ ਦਾ ਪੱਤਾ ਵੀ ਸੀ।
ਨਹੀਂ ਬਈ, ਗੁਰਕਿਰਤ ਤਗੜਾ ਖਾ ਗਿਆ ਜੇ।
ਵੇ ਭਰਾਵਾ, ਖੱਟੀਆਂ ਵੀ ਆ ਤੇ ਖਰਾਬ ਵੀ, ਖਰਾਬ ਵੀ ਆ।
ਖਰਾਬ ਐ ਆ ਵੇਖੀ, ਮੈਨੂੰ ਜਾਣ ਕੇ ਕਹਿੰਦੀਆਂ ਵਾ।
ਜਾਣ ਕੇ ਕਹਿੰਦੀਆਂ ਵਾ।
ਜਾਣ ਕੇ ਨਹੀਂ, ਮੈਂ ਤਾਂ ਖਾਧੀ ਕੋਈ ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਮੈਂ ਨਹੀਂ ਖਾਣੀ।
ਤਗੜਾ ਹੀ ਆ ਮਿੱਠਾ।
ਖੱਟੀ ਆ ਕਹਿ ਯਾਰ।
ਬੈਠੋ ਬੈਠੋ ਭਾਈ, ਲੇਟ ਹੋ ਗਏ ਭਾਜੀ।
ਉਹ ਵੇਖੀ ਉਹਨਾਂ ਨੇ ਕਿੱਡੀ ਜਾੜ ਦੀ ਕਾਹਲੀ।
ਆਹ ਕੱਚ ਪਾਉਣਾ ਭਾਜੀ।
ਬਹੁਤ ਹੋ ਗਿਆ। ਇਹ ਬੈਗ ਚ ਪਾ
ਫੜਾ ਦਿਓ ਉੱਥੇ, ਬਾਅਦ ਚ ਪਾ ਦਾਂਗੇ।
ਹੈਂਡ ਬੈਗ ਚ ਪਾਓ ਭਾਈ। ਹੈਂ?
ਨਹੀਂ, ਉਹ ਬਰਫੀ ਲੈਣ ਗਏ ਚਲੇ।
ਆਇਓ ਰੱਬਾ, ਇੰਨਾ ਕੋ ਕਿੰਨਾ ਕੁ ਢਿੱਡ 'ਚ ਪਾਉਣਾ ਤੁਸੀਂ? ਤਗੜੇ ਹੀ ਆ ਇਹ ਵੀ, ਖਾਈ ਖੂਈ ਜਾਂਦੇ ਜਿਹੜੇ ਸਫ਼ਰ ਤੇ ਆ ਕੇ ਵੀ। ਵੱਡੀ ਗੱਲ ਹੀ ਆ ਇਹਨਾਂ ਦੀ ਵੀ। ਹੈਂ? ਆਹ ਤੁਰਿਆ ਫਿਰਦਾ ਇੱਕ ਲਾਂਗਾ ਮਾਰਦਾ ਮਗਰ ਮਗਰ। ਓਏ ਆ ਜਾਓ ਭਾਈ, ਆ ਜਾਓ। ਲਓ ਵੀ ਭਾਜੀ, ਤੋਰੀਏ ਇਹਨੂੰ ਗੱਡਾ। ਇੱਥੇ ਹੀ, ਇੱਥੇ ਹੀ ਸਿੱਧੇ ਹੋ ਜਾਓ। ਆਓ, ਸਿੱਧਾ ਹੀ ਸਾਹਮਣੇ ਲੰਘ ਜਾਣਾ ਆਪਾਂ। ਚਲੋ ਵੀ, ਚਲੋ ਚਲੇ ਮਿੱਤਵਾ, ਇਨ ਮੀਠੀ ਮੀਠੀ ਰਾਹੋਂ ਪੇ। ਉਹ ਵੇਖਿਓ, ਡੇਗੀ ਨਾ ਪਵੇ ਕਿਤੇ। ਰੋਕੀਂ ਵੀਰ, ਰੋਕੀਂ, ਰੋਕੀਂ ਵੀਰ, ਕਾਹਲੀ ਨਾ ਕਰੀਂ। ਠੋਕ ਦੇ ਵਿੱਚ ਹੀ ਠੋਕ ਦੇ ਸਾਡੇ। ਗੇਟ ਨੰਬਰ ਦਾ ਕੋਈ ਵੀ ਤੁਸੀਂ ਐਂਟਰ ਕਰ ਲਓ, ਹਨਾ, ਗੇਟ ਨੰਬਰ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ। ਚੈੱਕ ਕਰੀਏ ਆਪਾਂ, ਕਿਹੜਾ ਵਾ ਉਹ? ਹਾਂ ਤੂੰ ਗੇਟ 2 ਹੀ ਆ, 1 ਮਿੰਟ ਚ ਸਟਾਰਟ ਹੈ ਭਾਜੀ। ਗੇਟ 2 ਹੀ ਆ, 1 ਮਿੰਟ ਚ ਸਟਾਰਟ। ਨਹੀਂ, ਗੇਟ ਨਹੀਂ ਹਲੇ ਬੰਦ ਆ।
ਹੁਣ ਲੱਗਾ ਕਿਹੜੇ ਚ? 2 ਚ ਲੱਗ ਗਏ, ਕੰਮ ਤੇ ਲੱਗੀ।
ਹੈਂ? ਨਹੀਂ, ਨਹੀਂ, ਇੱਧਰ ਦੀ ਕਿੱਧਰ ਦੀ ਐਂਟਰ ਹੋਗੇ? ਇੱਕ ਮਿੰਟ, ਮੈਂ, ਇੱਕ ਮਿੰਟ, ਇੱਕ।
ਬਾਹਰ ਨਿਕਲ, ਨਹੀਂ, ਇੱਕ ਮਿੰਟ ਟਾਈਮ ਦਾ ਹੁੰਦਾ ਏ। ਅੰਦਰ ਜਾ ਕੇ ਮੁੜ ਕੇ ਤੁਹਾਨੂੰ ਫੋਨ ਲਾ।
ਬਸ ਲਾ ਦੇਣੇ, ਇੱਥੇ ਹੀ ਆ।
ਬਾਹਰ ਨਿਕਲ ਕੇ ਤੇਰੇ ਵਿਹਲੀ ਥਾਂ ਖੜਨਾ ਲੈ ਕੇ।
ਇਹ ਹੋਣੀ ਸ਼ੱਕੀ ਹੁੰਦੇ ਹੋਏ, ਥੋੜੇ ਘਬਰਾਉਂਦੇ ਹੋਏ ਹੈਂ। ਇਹ ਭਾਜੀ ਘਬਰਾ ਮਾੜਾ ਜਿਹਾ ਜ਼ਿਆਦਾ ਜਾਂਦੇ ਭਾਈ ਵੀਰ ਜੀ, ਹਨਾ? ਆਹ ਗੱਲ ਸਹੀ ਆ। ਹਾਂ, ਸਹੀ ਗੱਲ ਆ। ਚਲੋ ਵੀਰ ਜੀ ਹੋਣੀ ਚੈੱਕ ਕਰਦੇ ਹੋਏ ਉਧਰੋਂ। ਹੈਂ? ਕੋਈ ਨਾ ਹੁਣ।
ਮੈਂ ਤਾਂ ਕਿਹਾ ਉਹਨੂੰ।
ਦੂਰੋਂ ਗਲੇਡੂ ਨਹੀਂ ਸੱਟਣੇ। ਉਦੋਂ ਤਾਂ ਕਹਿੰਦੀ ਜਾ ਛੇਤੀ ਜਾ। ਲੜਦੇ ਸੀ ਉਦੋਂ ਤਾਂ ਦੋਵੇਂ ਇੱਕ ਦੂਜੇ ਨਾਲ। ਹੁਣ ਨੀਰੂ, ਹੁਣ ਗੰਗਾ ਜਮਨਾ ਸਰਸਵਤੀ ਸਾਰੀਆਂ ਹੀ ਵਹਿ ਜਾਣੀਆਂ ਅੱਖਾਂ 'ਚ, ਹੁਣੇ ਵਗ ਜਾਣਗੀਆਂ ਜੀ ਇੱਕੋ ਮਿੰਟ 'ਚ ਹੀ। ਆ ਫੋਰਨਰ ਸਾਰੇ ਵਿਖਾਏ। ਚੱਕ ਹੋਏ। ਹੋ ਗਈ ਐਂਟਰੀ। ਗੁੱਡ ਵੈਲ।
ਅਸੀਂ ਬਾਥਰੂਮ ਜਾ ਕੇ ਨਾ ਫਿਰ ਤੈਨੂੰ ਫੋਨ ਕਰਦੇ ਆਂ। ਬਾਥਰੂਮ ਜਾਈਏ।
ਇਹ ਆਓ ਚੱਕ। Bye bye.